ਤੁਸੀਂ ਮਹਿਸੂਸ ਕੀਤਾ ਕਿ ਜੋ ਵੀ ਤੁਸੀਂ ਕਰਨਾ ਚਾਹੁੰਦੇ ਆ ਜਾਂ ਸੋਚਦੇ ਪਏ ਆ, ਹਮੇਸ਼ਾ ਉਸ ਤੋਂ ਉਲਟ ਕਿਉਂ ਹੁੰਦਾ? ਆਹ ਜੋ ਵਿਚਾਰ ਆ ਸਾਰਿਆਂ ਵਾਸਤੇ ਬਹੁਤ ਜ਼ਿਆਦਾ ਖਾਸ ਆ। ਜੇ ਇਹਨੂੰ ਗਹਿਰਾਈ ਦੇ ਨਾਲ ਆਪਾਂ ਸਮਝ ਜਾਈਏ, ਜੋ ਚਾਹਾਂਗੇ ਉਹੀ ਪਾ ਸਕਦੇ ਹਾਂ। ਹੁੰਦਾ ਕੀ ਆ, ਅਸੀਂ ਬਹੁਤ ਕੁਝ ਚਾਹੁੰਦੇ ਹਾਂ ਸੰਸਾਰ ਦੇ ਵਿੱਚ, ਪਰਿਵਾਰਾਂ ਦੇ ਵਿੱਚ ਵੀ, ਕਾਰੋਬਾਰਾਂ ਦੇ ਵਿੱਚ ਵੀ। ਸੰਸਾਰ ਦੇ ਵਿੱਚ ਹਮੇਸ਼ਾ ਆਪਣੀ ਬੱਲੇ ਬੱਲੇ ਚਾਹੁੰਦੇ ਹਾਂ। ਇਹ ਸਾਡੀ ਓਵਰ ਥਿੰਕਿੰਗ ਆ, ਕਿਉਂਕਿ ਅਸੀਂ ਦੂਸਰਿਆਂ ਨੂੰ ਦੇਖ ਕੇ ਉਹ ਚੀਜ਼ ਕਰਨਾ ਚਾਹੁੰਦੇ ਹਾਂ। ਮੰਨ ਲਓ ਗੁਆਂਢੀਆਂ ਦੇ ਕੋਲ ਵੱਡੀ ਕਾਰ ਆ, ਸਾਡੇ ਮਨ 'ਚ ਵੀ ਇੱਛਾ ਹੋਣੀ ਆ ਕਿ ਸਾਡੀ ਤਾਂ ਬੇਇੱਜ਼ਤੀ ਹੋਣੀ ਆ, ਅਸੀਂ ਵੀ ਲੈਣੀ ਆ। ਜੇ ਕਿਸੇ ਨੇ ਮਹਿੰਗਾ ਕੋਈ ਸੂਟ, ਡਰੈਸ ਕੁਝ ਵੀ ਪਾਇਆ, ਅਸੀਂ ਕਹਿੰਦੇ ਅਸੀਂ ਵੀ ਲੈਣੀ ਆ। ਜੇ ਕਿਸੇ ਦੇ ਘਰ ਕੋਈ ਮਹਿੰਗੀ ਚੀਜ਼ ਆ, ਅਸੀਂ ਵੀ ਕਹਿੰਦੇ ਅਸੀਂ ਵੀ ਲੈਣੀ। ਇਹ ਸਾਡੀ ਓਵਰ ਐਕਸਾਈਟਮੈਂਟ ਆ। ਇਹ ਉਹਨਾਂ ਦੇ ਕਰਮ ਆ ਜੋ ਉਹਨਾਂ ਦੇ ਘਰ ਵੱਡੀ ਚੀਜ਼ ਪਈ ਆ। ਇਹ ਸਾਡੇ ਕਰਮ ਆ ਜੇ ਸਾਡੇ ਕੋਲ ਕੋਈ ਛੋਟੀ ਚੀਜ਼ ਆ ਜਾਂ ਨਹੀਂ ਵੀ ਹੈਗੀ। ਇਹ ਸਾਡੀ ਐਕਸਾਈਟਮੈਂਟ ਜਾਂ ਸਾਡੀ ਇੱਛਾ ਸਾਡੇ ਅੰਦਰ ਵਿਚਾਰ ਪੈਦਾ ਕਰਦੀ ਹੈ ਕਿ ਮੈਂ ਇਹ ਲੈਣਾ ਆ, ਜਦ ਕਿ ਸਾਡੇ ਕਰਮਾਂ ਦੇ ਵਿੱਚ ਇਹ ਹੈ ਨਹੀਂ। ਇੱਦਾਂ ਹੀ ਕਰਕੇ ਸਾਰਾ ਸੰਸਾਰ ਦੁਖੀ ਹੋਇਆ ਪਿਆ, ਦੁਖੀ, ਰੋਂਦਾ ਪਿੱਟਦਾ, ਤਰਲੇ ਕਰਦਾ, ਕਦੀ ਕਿਸੇ ਡੇਰੇ 'ਚ ਜਾਂਦਾ, ਕਦੀ ਕਿਤੇ ਇਸ਼ਨਾਨ ਕਰਨ ਜਾਂਦਾ, ਕਦੀ ਕੁਛ ਕਰ ਲੈਂਦਾ, ਕਦੀ ਕੁਛ ਕਰਦਾ, ਪਰ ਉਹ ਫੇਰ ਵੀ ਗੱਲ ਨਹੀਂ ਬਣਦੀ, ਕਿਉਂਕਿ ਇਹ ਜਿੰਨੀਆਂ ਵੀ ਚੀਜ਼ਾਂ ਸਾਰੀਆਂ ਬਾਹਰੀ ਤੌਰ 'ਤੇ ਆ। ਇੱਛਾ ਪੂਰੀ ਕਰਨੀ ਆ ਤਾਂ ਅੰਦਰੋਂ ਹੋਣੀ ਆ। ਸਾਨੂੰ ਉਸ ਕੁਦਰਤ ਦੇ ਨਾਲ ਕੰਟੈਕਟ ਕਰਨਾ ਪੈਣਾ, ਉਹਨੂੰ ਸਮਝਣਾ ਪੈਣਾ, ਉਹਦੀ ਕੀ ਭਾਸ਼ਾ ਆ, ਕਿਸ ਭਾਸ਼ਾ ਦੇ ਵਿੱਚ ਉਹਨੂੰ ਅਸੀਂ ਉਹ ਗੱਲ ਕਹਿਣੀ ਆ ਜਾਂ ਉਹਨੇ ਸਾਡੀ ਉਹ ਗੱਲ ਕਦੋਂ ਸੁਣਨੀ ਆ। ਇਹਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਆ। ਹੁਣ ਸਾਡੇ ਅੰਦਰ ਉਹ ਊਰਜਾ ਬੈਠੀ ਆ ਜਿਹਨੇ ਸਾਰੇ ਕੰਮ ਕਰਨੇ ਆ। ਹੁਣ ਊਰਜਾ ਕੀ ਕਰਨਾ ਚਾਹੁੰਦੀ ਆ ਜਾਂ ਮਾਲਕ ਕੀ ਕਰਨਾ ਚਾਹੁੰਦੇ ਆ, ਅਸੀਂ ਮਾਲਕ ਦੀ ਰਜ਼ਾ ਤੋਂ, ਸੋਚ ਤੋਂ ਉਲਟ ਚੱਲਦੇ ਆ। ਹੁਣ ਮਾਲਕ ਤਾਂ ਸਹਿਜ ਸੁਭਾਏ ਸਾਰਾ ਸਿਸਟਮ ਖੇਡ ਚਲਾ ਰਹੇ ਆ, ਅਸੀਂ ਖੇਡ ਨੂੰ ਫਾਸਟ ਕਰਨਾ ਚਾਹੁੰਦੇ ਹਾਂ। ਜਿਹੜੀ ਚੀਜ਼ ਅੱਜ ਤੋਂ ਸਾਨੂੰ 20 ਸਾਲ ਬਾਅਦ ਮਿਲਣੀ ਆ, ਅਸੀਂ ਚਾਹੁੰਦੇ ਸਾਨੂੰ ਅੱਜ ਮਿਲ ਜਾਵੇ। ਓਵਰ ਐਕਸਾਈਟਮੈਂਟ, ਓਵਰ ਥਿੰਕਿੰਗ, ਇਹੀ ਸਾਡੇ ਐਂਜ਼ਾਈਟੀ ਦਾ ਕਾਰਨ ਬਣਦੀ ਆ, ਰੋਣ ਪਿੱਟਣ ਦਾ, ਦੁੱਖ ਦਾ ਕਾਰਨ ਬਣਦੀ ਆ। ਹੁਣ ਸਾਡੇ ਅੰਦਰ ਉਹ ਊਰਜਾ ਆ ਜਿਹਨੂੰ ਆਪਾਂ ਜਗਾਉਣਾ ਆ। ਮਨ ਪੰਜਾਂ ਦੇ ਮਗਰ ਲੱਗਾ ਆ, ਭਿਖਾਰੀ ਆ। ਇਸ ਟਾਈਮ ਸਾਰਿਆਂ ਦਾ ਮਨ ਭਿਖਾਰੀ ਆ। ਮਹਾਰਾਜ ਕਹਿੰਦੇ ਤੁਸੀਂ ਸਿਮਰਨ ਕਰੋ, ਇਹਨਾਂ ਨੂੰ ਇਹਨਾਂ ਦੀ ਜੋਬ 'ਤੇ ਰੱਖੋ ਅਤੇ ਤੁਸੀਂ ਆਪਣੀ ਜੋ ਜੋਬ ਆ ਉੱਥੇ ਬੈਠੋ। ਹੁਣ ਮਨ ਇਸ ਤਨ ਦਾ ਰਾਜਾ ਆ, ਇਹਨੂੰ ਆਪਾਂ ਰਾਜਾ ਬਣਾ ਕੇ ਰੱਖਾਂਗੇ ਤਾਂ ਹੀ ਤਾਂ ਕਮਾਂਡ ਦਊਗਾ, ਮੈਂ ਆਹ ਕੰਮ ਕਰਨਾ, ਮੈਂ ਉਹ ਕੰਮ ਕਰਨਾ। ਹੁਣ ਭਿਖਾਰੀ ਤੋਂ ਰਾਜਾ ਬਣਾਉਣ ਵਾਸਤੇ ਸਾਨੂੰ ਧਿਆਨ ਦੇ ਵਿੱਚ ਵਿਚਰਨਾ ਪੈਣਾ। ਧਿਆਨ ਦੇ ਵਿੱਚ ਜਿੰਨਾ ਵੀ ਬੈਠ ਸਕਦੇ ਹਾਂ ਬਹਿਣਾ ਆ। ਧਿਆਨ ਕੀ ਆ? ਆ ਪ੍ਰੈਜ਼ੈਂਟ ਜੋ ਚੱਲਦਾ ਪਿਆ ਆ, ਨਾ ਫਿਊਚਰ ਦਾ ਨਾ ਪਾਸਟ ਦਾ, ਕੁਝ ਵੀ ਨਹੀਂ ਸੋਚਣਾ। ਜੋ ਪਿੱਛੇ ਬੀਤ ਚੁੱਕਾ ਉਹ ਸੋਚਣ ਦਾ ਕੋਈ ਫਾਇਦਾ ਹੈਗਾ? ਕੋਈ ਫਾਇਦਾ ਨਹੀਂ। ਆਉਣ ਵਾਲੇ ਸਮੇਂ ਦਾ ਵੀ ਸੋਚੇ ਦਾ ਕੋਈ ਐਡਾ ਫਾਇਦਾ ਨਹੀਂ। ਜੋ ਹੋਣਾ ਆਪੇ ਸਹਿਜ ਸੁਭਾਏ ਹੋਈ ਜਾਂਦਾ। ਹੁਣ ਸਾਡੇ ਸੋਚਣ ਦੇ ਨਾਲ ਥੋੜ੍ਹੀ ਸੂਰਜ ਚੜ੍ਹਦਾ ਸਵੇਰ ਨੂੰ, ਉਹ ਆਪਣੇ ਆਪ ਹੀ ਚੜ੍ਹ ਜਾਂਦਾ ਹੈ। ਸਾਡੇ ਸੋਚਣ ਦੇ ਨਾਲ ਥੋੜ੍ਹੀ ਸਾਨੂੰ ਸਵਾਸ ਆਉਂਦਾ ਆ। ਜੇ ਆਪਾਂ ਕਹੀਏ ਕਿ ਅਸੀਂ ਸਵਾਸ ਨਹੀਂ ਲੈਣਾ, ਆਪਾਂ ਰੋਕ ਨਹੀਂ ਸਕਦੇ। ਪਰ ਜੇ ਮਾਲਕ ਚਾਹੁਣ ਤਾਂ ਸੂਰਜ ਨੂੰ ਵੀ ਰੋਕ ਸਕਦੇ ਆ, ਮਾਲਕ ਚਾਹੁਣ ਤਾਂ ਸਵਾਸ ਵੀ ਰੋਕ ਸਕਦੇ ਆ। ਅਸੀਂ ਮਾਲਕ ਦੇ ਨਾਲ ਕਨੈਕਟ ਰਹਿਣਾ ਆ। ਉਹ ਹਰ ਹਰ ਇੱਕ ਜਗ੍ਹਾ ਆ, ਮੌਜੂਦ ਆ। ਅਸੀਂ ਉਸ ਐਨਰਜੀ ਨੂੰ ਮਹਿਸੂਸ ਕਰਨਾ ਕਿ ਉਹ ਸਾਡੇ ਨਾਲ ਆ। ਸਾਡੇ ਅੰਦਰ ਮਨ ਸੁੱਤਾ ਪਿਆ, ਇਹਨੂੰ ਜਗਾਉਣਾ ਆ। ਇਹੀ ਊਰਜਾ ਆ, ਇਹੀ ਸਭ ਕੁਝ ਕਹਿ ਲਓ, ਇਹੀ ਆ। ਹੁਣ ਇਹਦੇ ਨਾਲ ਇਹਨੂੰ ਜਗਾਉਣ ਵਾਸਤੇ, ਮਾਲਕ ਦੇ ਨਾਲ ਕਨੈਕਟ ਹੋਣ ਵਾਸਤੇ ਉਹਦਾ ਸਿਮਰਨ ਕਰਨਾ ਪੈਣਾ। ਮਹਾਰਾਜ ਕਹਿੰਦੇ ਇੱਕ ਸਿਮਰਨ ਕਰੋ ਇੱਕੋ ਮਾਲਕ ਦਾ, ਇਹੀ ਤੁਹਾਡੇ ਕੰਮ ਆਉਣਾ ਆ। ਬਾਕੀ ਜਿਹੜੇ ਕਹਿੰਦੇ ਜਿੰਨੇ ਵੀ ਕੰਮ ਕਾਰ ਆ ਉਹ ਸਭ ਬੇਅਰਥ ਆ। ਜਿਵੇਂ ਜਿਵੇਂ ਮਨ ਸਿਮਰਨ ਕਰੇਗਾ, ਮਨ ਜਾਗੇਗਾ, ਊਰਜਾ ਦੇ ਨਾਲ ਕਨੈਕਟ ਹੋਵੇਗਾ, ਮਨ ਰਾਜਾ ਬਣੇਗਾ, ਫੇਰ ਹੀ ਮਨ ਹੁਕਮ ਕਰ ਸਕਦਾ, ਇਹਨਾਂ ਪੰਜਾਂ ਨੂੰ ਆਪਣੇ ਥੱਲੇ ਲੈ ਸਕਦਾ।